ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜ਼ਿੰਕ ਦੇ ਬਾਰੇ ਵੀ ਝੋਨੇ ਦੇ ਵਿੱਚ ਆਪਾਂ ਨੂੰ ਕਿਹੜੀ ਜ਼ਿੰਕ ਵਰਤਣੀ ਚਾਹੀਦੀ ਹੈ, ਕਿਹੜੀ ਜ਼ਿੰਕ ਆਪਾਂ ਨੂੰ ਪਾਉਣੀ ਚਾਹੀਦੀ ਹੈ ਤੇ ਝੋਨਾ ਲੱਗਣ ਤੋਂ ਬਾਅਦ ਕਿੰਨੇ ਦਿਨ ਬਾਅਦ ਆਪਾਂ ਨੂੰ ਜਿਹੜੀ ਜ਼ਿੰਕ ਝੋਨੇ ਦੇ ਵਿੱਚ ਪਾ ਦੇਣੀ ਚਾਹੀਦੀ ਹੈ, ਪਹਿਲੀ ਯੂਰੀਏ ਦੇ ਨਾਲ ਜ਼ਿੰਕ ਦਈਏ ਜਾਂ ਫਿਰ ਦੂਜੀ ਨਾਲ ਜਾਂ ਫਿਰ ਤੀਜੀ ਨਾਲ। ਇਹ ਸਾਰੀਆਂ ਗੱਲਾਂ ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਹੁਣ ਮਾਰਕੀਟ ਦੇ ਵਿੱਚ 21% ਵਾਲੀ ਵੀ ਜ਼ਿੰਕ ਆਉਂਦੀ ਹੈ ਤੇ 33% ਵਾਲੀ ਵੀ ਜ਼ਿੰਕ ਆਉਂਦੀ ਹੈ। ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਕਿਹੜੀ ਜ਼ਿੰਕ ਝੋਨੇ ਦੇ ਵਿੱਚ ਵਰਤਣੀ ਹੈ ਤੇ ਕਿਹੜੀ ਜ਼ਿੰਕ ਦਾ ਆਪਾਂ ਨੂੰ ਫਾਇਦਾ ਮਿਲੂਗਾ, ਸਾਰੀ ਗੱਲਬਾਤ ਅੱਗੇ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਤੇ ਜਿਹੜੇ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਮੇਰੇ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਮਿਲ ਸਕੇ। ਤੇ ਫਿਰ ਵੀਡੀਓ ਕਿਸਾਨ ਭਰਾਵੋ ਕਰਦੇ ਆਪਾਂ ਸ਼ੁਰੂ। ਕਿਸਾਨ ਭਰਾਵੋ, ਝੋਨੇ ਦੇ ਵਿੱਚ ਜਿਹੜੀ ਜ਼ਿੰਕ ਦਾ ਬਹੁਤ ਜ਼ਿਆਦਾ ਮਹੱਤਵ ਹੈ, ਕਿਉਂਕਿ ਕਈ ਕਿਸਾਨ ਭਰਾ ਕਹਿੰਦੇ ਆ ਵੀ ਸਾਨੂੰ ਜ਼ਿੰਕ ਦਾ ਕੋਈ ਵੀ ਰਿਜ਼ਲਟ ਨਹੀਂ ਮਿਲਿਆ, ਅਸੀਂ ਆਪਣੇ ਖੇਤ ਦੇ ਵਿੱਚ ਜ਼ਿੰਕ ਪਾਈ ਸੀ ਤੇ ਸਾਨੂੰ ਕੋਈ ਵੀ ਫਾਇਦਾ ਨਹੀਂ ਮਿਲਿਆ। ਕਿਸਾਨ ਭਰਾਵੋ, ਇਹ ਨਹੀਂ ਹੁੰਦਾ, ਕਈ ਵਾਰ ਆਪਾਂ ਨੂੰ ਉਹਦਾ ਰਿਜ਼ਲਟ ਦੇਖਣ ਦੇ ਵਿੱਚ ਨਹੀਂ ਦਿਖਦਾ, ਕਿਉਂਕਿ ਕਈ ਵਾਰ ਆਪਣੇ ਝੋਨੇ ਦੇ ਵਿੱਚ ਆਪਾਂ ਨੂੰ ਉਹਦੀ ਘਾਟ ਨਹੀਂ ਵੀ ਦਿਖਦੀ ਤੇ ਕਿਸਾਨ ਭਰਾ ਆਪਾਂ ਨੂੰ ਕਹਿਣ ਲੱਗ ਜਾਂਦੇ ਵੀ ਸਾਨੂੰ ਜਿਹੜੀ ਜ਼ਿੰਕ ਨੇ ਕੋਈ ਵੀ ਰਿਜ਼ਲਟ ਨਹੀਂ ਦਿੱਤਾ। ਤੇ ਪਤਾ ਕਦੋਂ ਲੱਗਦਾ? ਜਦੋਂ ਕਿਸਾਨ ਭਰਾ ਆਪਣਾ ਝੋਨਾ ਹੈ 20-25 ਦਿਨ ਦਾ ਹੋ ਜਾਂਦਾ ਤੇ ਫਟਾਰਾ ਘੱਟ ਕਰਦਾ, ਉਦੋਂ ਜਾ ਕੇ ਆਪਾਂ ਨੂੰ ਜਿਹੜਾ ਇਸ ਚੀਜ਼ ਦਾ ਪਤਾ ਲੱਗਦਾ ਹੈ। ਇਸ ਕਰਕੇ ਕਿਸਾਨ ਭਰਾਵੋ, ਜ਼ਿੰਕ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਕਿਸਾਨ ਭਰਾ ਜ਼ਿੰਕ ਹਰੇਕ ਸਾਲ ਝੋਨੇ ਵਿੱਚ ਪਾਉਂਦੇ ਆ, ਉਹਨਾਂ ਨੂੰ ਐਂਡ ਤੱਕ ਜਿਹੜਾ ਫਾਇਦਾ ਮਿਲਦਾ ਝਾੜ ਦੇ ਵਿੱਚ ਲੈ ਕੇ, ਕਿਉਂਕਿ ਕਿਸਾਨ ਭਰਾਵੋ, ਜ਼ਿੰਕ ਦਾ ਕੰਮ ਹੁੰਦਾ ਹੈ ਐਂਡ ਤੱਕ ਅਸਰ ਦੇਣਾ, ਕਿਉਂਕਿ ਜ਼ਿੰਕ ਦਾ ਕਿਸਾਨ ਭਰਾਵੋ ਝੋਨੇ ਦੇ ਵਿੱਚ ਆਪਾਂ ਨੂੰ ਐਂਡ ਤੱਕ ਜਾ ਕੇ ਅਸਰ ਦਿਖਦਾ ਏ, ਕਿਉਂਕਿ ਜਦੋਂ ਆਪਣਾ ਝੋਨਾ ਨਸਾਰਾ ਕਰਦਾ ਉਸ ਸਮੇਂ ਤੱਕ ਜਿਹੜੀ ਆਪਣੇ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਨਹੀਂ ਆਉਂਦੀ। ਇਸ ਕਰਕੇ ਹੁਣ ਕਿਸਾਨ ਭਰਾ ਵਿੱਚ 21% ਵਾਲਾ ਵੀ ਜ਼ਿੰਕ ਵਰਤ ਰਹੇ ਆ ਤੇ 33% ਵਾਲਾ ਵੀ। ਹੁਣ ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਨੂੰ ਕਿਹੜੀ ਜ਼ਿੰਕ ਵਰਤਣੀ ਚਾਹੀਦੀ ਆ? ਕਿਸਾਨ ਭਰਾਵੋ, ਜ਼ਿੰਕ ਨੂੰ ਲੈ ਕੇ 21% ਵਾਲੀ ਵੀ ਜ਼ਿੰਕ ਠੀਕ ਹੈ, ਪਰ ਜੇ ਤੁਸੀਂ ਪਾ ਸਕਦੇ ਹੋ ਤਾਂ ਆਪਾਂ ਨੂੰ ਝੋਨੇ ਦੇ ਵਿੱਚ 33% ਵਾਲੀ ਜ਼ਿੰਕ ਦੇ ਵੱਧ ਫਾਇਦੇ ਮਿਲਦੇ ਨੇ, ਕਿਉਂਕਿ ਕਿਸਾਨ ਭਰਾਵੋ, ਰਿਜ਼ਲਟ ਦੋਵੇਂ ਦਿੰਦੀ ਹੈ ਇਹ, ਪਰ ਝੋਨੇ ਦੇ ਵਿੱਚ ਸਭ ਤੋਂ ਵਧੀਆ ਜਿਹੜੀ ਜ਼ਿੰਕ ਹੈ ਉਹ 33% ਵਾਲੀ ਮੰਨੀ ਜਾਂਦੀ ਹੈ। ਅਤੇ ਜੇ ਤੁਸੀਂ ਝੋਨੇ ਦੇ ਵਿੱਚ ਜ਼ਿੰਕ ਪਾਉਣਾ ਚਾਹੁੰਦੇ ਹੋ ਤਾਂ 33% ਵਾਲੀ ਤੁਸੀਂ ਜ਼ਿੰਕ ਪਾ ਸਕਦੇ ਹੋ। ਅਤੇ 5 ਕਿਲੋ ਜਿਹੜੀ ਇੱਕ ਕਿੱਲੇ ਦੇ ਵਿੱਚ ਤੁਸੀਂ ਡੋਜ਼ ਪਾਉਣੀ ਹੈ। ਅਤੇ ਜਿਹੜਾ ਜ਼ਿੰਕ ਝੋਨੇ ਦੇ ਵਿੱਚ ਲੱਗਣ ਤੋਂ ਬਾਅਦ ਪਾਉਣ ਦਾ ਸਮਾਂ ਹੈ, ਉਹ 5-6 ਦਿਨਾਂ ਦੇ ਵਿੱਚ, 7 ਦਿਨਾਂ ਦੇ ਵਿੱਚ ਆਪਾਂ ਝੋਨੇ ਦੇ ਵਿੱਚ ਜ਼ਿੰਕ ਪਾ ਦੇਣੀ ਹੈ, ਕਿਉਂਕਿ ਜਿਹੜੀ ਜ਼ਿੰਕ ਦੀ ਕਮੀ ਹੈ ਉਹ ਸ਼ੁਰੂਆਤੀ ਦਿਨਾਂ ਦੇ ਵਿੱਚ ਆਉਂਦੀ ਹੈ। ਜੇ ਆਪਾਂ 20 ਦਿਨ 'ਤੇ ਜਾ ਕੇ ਜ਼ਿੰਕ ਪਾਵਾਂਗੇ, ਉਦੋਂ ਤੱਕ ਜਿਹੜੀ ਆਪਣੀ ਝੋਨੇ ਦੇ ਵਿੱਚ ਜਿਹੜੀ ਕਮੀ ਆ ਚੁੱਕੀ ਹੋਣੀ ਹੈ। ਇਸ ਕਰਕੇ ਪਹਿਲੇ ਯੂਰੀਏ ਦੇ ਨਾਲ ਛੇਵੇਂ ਸੱਤਵੇਂ ਦਿਨ ਜ਼ਿੰਕ ਤੁਸੀਂ ਪਾ ਸਕਦੇ ਹੋ। 21% ਵਾਲਾ ਕਿਸਾਨ ਭਰਾਵੋ ਇੱਕ ਤਾਂ ਆਪਾਂ ਨੂੰ ਵੱਧ ਪਾਉਣੀ ਪੈਂਦੀ ਹੈ, ਉਹ 10 ਤੋਂ 15 ਕਿਲੋ ਆਪਾਂ ਨੂੰ ਪਾਉਣੀ ਪੈਂਦੀ ਹੈ, ਅਤੇ ਇਹ ਆਪਣਾ 5 ਕਿਲੋ ਨਾਲ ਸਰਦਾ। ਰੇਟ ਪੈਂਦੀ ਦੋਵੇਂ ਇੱਕੋ।